ਹਰੀ ਲਾਈਟ ਆਪਣੀ ਹੋ ਗਈ ਹੈ ਤੇ ਆਪਾਂ ਸਾਨੂੰ ਚੱਲਦੇ ਹਾਂ ਘਰ ਨੂੰ, ਠੀਕ ਨਹੀਂ? ਤਿੰਨ ਚਾਰ ਇਸ਼ਾਰੇ ਨੇ ਇੱਥੇ, ਆ ਦੇਖੋ, ਆਹ ਕੈਮਰੇ ਵਾਲਾ ਇਸ਼ਾਰਾ। ਇਹ ਤਾਂ ਹਰੀ ਲਾਈਟ ਦੇ ਵਿੱਚ ਵਿੱਚ ਹੀ ਲੰਘਣਾ ਠੀਕ ਆ, ਨਹੀਂ ਤਿੰਨ ਹਜ਼ਾਰ ਦਾ ਮੁਖਾਲਫ ਇੱਥੇ। ਇਹ ਰੈੱਡ ਲਾਈਟ ਹੋ ਗਈ ਨਾ, ਇੱਕ ਮਾੜੀ ਜਿਹੀ ਵੀ ਪੱਟੀ ਟੱਪ ਗਈ, ਸਮਝ ਲਓ ਤਿੰਨ ਹਜ਼ਾਰ ਨੂੰ ਫੱਤਾ ਪੈ ਗਿਆ। ਇੰਡੀਆ ਦਾ ਸੱਠ ਹਜ਼ਾਰ ਹੋ ਗਿਆ ਵੀਰੇ। ਐਂ ਦੇਖ ਲਓ, ਮਹੀਨੇ ਦਾ ਜਿੰਨਾ ਖਰਚਾ ਨਾ, ਉਹਨਾਂ ਦਾ ਕੈਮਰੇ 'ਚ ਲੰਘਾ ਦਈਦਾ ਕਈ ਵਾਰ। ਬਾਹਰਲੀ ਜਿਹੜੀ ਜ਼ਿੰਦਗੀ ਹੈ ਨਾ, ਲਾਈਫ ਹੈ, ਇਹ ਪੂਰੀ ਕੇਅਰਫੁਲ ਹੋ ਕੇ ਚੱਲਦੀ ਹੈ ਵੀਰੇ। ਨਾ ਤਾਂ ਇੱਥੇ ਆਪਾਂ ਅਣਗਹਿਲੀ ਕਰ ਸਕਦੇ ਹਾਂ ਕਿਸੇ ਕੰਮ ਦੀ, ਠੀਕ ਨਹੀਂ? ਹਾਂ, ਗੱਡੀ ਦੇਖੋ ਕਿਉਂ, ਕਿਆ ਬਾਤ ਹੈ, ਮਾਸ਼ਾਅੱਲਾ, ਫਰਾਰੀ ਬਣਾਈ ਫਿਰਦਾ ਪੱਟੂ, ਰੰਗ ਵੀ ਹਰਾ ਦੇਖ ਲਓ। ਜਿਹੜੀ ਡਰਾਈਵਰੀ ਹੈ, ਡਰਾਈਵਰੀ ਉਰੇ ਹੈਗੀ ਸਕਾਲੀ, ਕੋਈ ਔਖੀ ਨਹੀਂ ਹੈਗੀ, ਕਿਉਂਕਿ ਲਾਈਨ ਵਾਰ ਚੱਲਣਾ, ਕੋਈ ਗਲਤੀ ਆਉਂਦੀ ਨਹੀਂ, ਨਾ ਕੋਈ ਸਾਈਕਲ ਆਵੇ ਨਾ ਕੋਈ ਮੋਟਰਸਾਈਕਲ ਆਵੇ ਆਪਣੇ ਵਿਚਾਲੇ, ਠੀਕ ਹੈ ਨਾ, ਹਾਈਵੇ ਤੇ। ਆ ਹੁਣ ਡਿਲੀਵਰੀ ਵਾਲੇ ਫਿਰਨ ਲੱਗ ਗਏ, ਪਹਿਲਾਂ ਡਿਲੀਵਰੀ ਵਾਲੇ ਬਹੁਤ ਘੱਟ ਸੀ, ਹੁਣ ਡਿਲੀਵਰੀ ਵਾਲੇ ਮੋਟਰਸਾਈਕਲ ਬਹੁਤ ਜ਼ਿਆਦਾ ਹੋ ਗਏ ਉਰੇ। ਸਾਈਕਲ ਦਾ ਤਾਂ ਕੋਈ ਮਤਲਬ ਹੀ ਨਹੀਂ ਹੈਗਾ ਵੀ ਆਪਾਂ ਸਾਈਕਲ ਰੋਡ ਦੇ ਉੱਪਰ ਦੇਖ ਲਾਂਗੇ। ਸਪੀਡ ਹੈਗੀ ਇੱਥੇ ਸੌ ਦੀ। ਜਿਹੜੇ ਅੰਦਰਲੇ ਰੋਡ ਨੇ, ਮੰਨਿਆ ਅੰਦਰਲੇ ਰੋਡ ਹੀ ਨੇ, ਮੈਂ ਦੇਖ ਲਓ ਸੌ ਦੀ ਸਪੀਡ ਆ। ਜੇ ਤੁਸੀਂ ਬਾਹਰੇ ਦਾ ਹਾਈਵੇ ਤੇ ਚਲੇ ਗਏ ਵੱਡੇ ਰੋਡ ਤੇ, ਉੱਥੇ ਇੱਕ ਸੌ ਵੀਹ ਦੀ ਹੈ। ਜੇ ਰਿਆਦ ਤੋਂ ਬਾਹਰੇ ਚਲੇ ਗਏ ਤਾਂ ਇੱਕ ਸੌ ਚਾਲੀ ਹੋ ਜਾਂਦੀ ਹੈ। ਜਿੰਨਾ ਇੱਥੇ ਸਪੀਡ ਦੇ ਹਿਸਾਬ ਨਾਲ ਚੱਲੂ ਬੰਦਾ, ਉਨਾ ਵਧੀਆ ਰਹੂਗਾ। ਜੇ ਸਪੀਡ ਤੋਂ ਲਿਮਟ ਸਪੀਡ ਤੋਂ ਵੱਧ ਕਰੂਗਾ ਨਾ, ਇੱਥੇ ਜਿਹੜੇ ਕੈਮਰੇ ਨੂੰ ਐ ਨਹੀਂ ਪਤਾ ਵੀ ਕਿੱਥੇ ਕਿੱਥੇ ਰੱਖੇ ਹੋਏ ਨੇ, ਕਈ ਵਾਰ ਲੁਕੋ ਕੇ ਰੱਖੇ ਹੁੰਦੇ ਨੇ, ਛੋਟੇ ਛੋਟੇ ਕੈਮਰੇ ਨੇ, ਪਤਾ ਨਹੀਂ ਲੱਗਦਾ, ਕਿਉਂਕਿ ਬੰਦਾ ਗੱਡੀ ਕੰਨੀ ਧਿਆਨ ਦੇਵੇ ਕਿ ਕੈਮਰੇ ਕੰਨੀ ਧਿਆਨ ਦੇਵੇ। ਇਹ ਨਾਲੋਂ ਬਿਹਤਰ ਆ ਵੀ ਲਿਮਟ ਸਪੀਡ ਦੇ ਵਿੱਚ ਚੱਲੋ, ਤੁਹਾਡੀ ਸੇਫਟੀ ਹੈ ਇਹਦੇ ਵਿੱਚ। ਇਹ ਹੈਗਾ ਤੁਰਕੀ ਰੋਡ ਵੀਰੇ, ਇਹ ਸਿੱਧਾ ਨਿਕਲ ਜੂ ਜਾ ਕੇ ਹਾਈਵੇ ਤੇ, ਡੈਰੀ ਤੇ ਨਿਕਲ ਜਾਣਾ ਬਾਰੇ ਬਾਰੇ, ਉੱਥੋਂ ਆਪਾਂ ਏਅਰਪੋਰਟ ਨੂੰ ਵੀ ਜਾ ਸਕਦੇ ਹਾਂ। ਇੱਥੇ ਰੋਡਾਂ ਦਾ ਜਿਹੜਾ ਨਜ਼ਾਰਾ ਉਹ ਖੁੱਲੇ ਖੁੱਲੇ ਨੇ, ਆਰਾਮ ਨਾਲ ਵਧੀਆ ਵਧੀਆ ਰੋਡ ਨੇ। ਦੇਖੋ ਆਉਂਦਾ ਨਜ਼ਾਰਾ, ਦੇਖੋ ਘੁੰਮ ਕੇ। ਇੱਧਰਲੇ ਪਾਸੇ ਸਨਈਆ ਆ ਗਈ, ਗੱਡੀਆਂ ਦੀ ਮਾਰਕੀਟ ਆ, ਜਿੱਥੇ ਆਪਾਂ ਪਹਿਲਾਂ ਗੱਡੀ ਸਮਰਾ ਕੇ ਲੈ ਕੇ ਆਏ, ਵੀਡੀਓ ਦੇਖੀ ਹੋਊ ਪਿੱਛੇ ਤੁਸੀਂ, ਏਸੀ ਠੀਕ ਕਰਵਾਇਆ ਸੀ ਗੱਡੀ ਦਾ। ਇਹ ਸਨਈਆ ਮਾਰਕੀਟ ਆ ਖੱਬੇ ਹੱਥ।
ਮੈਂ ਜਿੰਨਾ ਵੀ ਵੈਸੇ ਚੱਲਦਾ ਨਾ ਰੋਡ ਤੇ, ਲਿਮਟ ਸਪੀਡ ਦੇ ਨਾਲ ਹੀ ਚੱਲਦਾ। ਮੈਂ ਕਦੇ ਸਪੀਡ ਹਾਈ ਨਹੀਂ ਕੀਤੀ, ਕਿਉਂਕਿ ਆਪਦੀ ਸੇਫਟੀ। ਇੱਕ ਅੱਧਾ ਕੈਮਰਾ ਲੱਗ ਗਿਆ ਜਾਂ ਕੋਈ ਹੋਰ ਲੱਗ ਗਿਆ, ਆਪਣਾ ਹੀ ਖਰਚਾ ਵੀਰੇ, ਡਰਾਈਵਰ ਦਾ ਹੀ ਖਰਚਾ ਸਾਰਾ ਕੁਝ। ਆਪ ਹੀ ਭਰਨੇ ਪੈਂਦੇ ਨੇ ਤੇ ਚਾਹੇ ਥੋੜ੍ਹੇ ਥੋੜ੍ਹੇ ਕਰਕੇ ਭਰ ਦਿਓ, ਚਾਹੇ ਇੱਕ ਵਾਰੀ ਕਟਾ ਦਿਓ ਅਗਲੇ ਨੂੰ। ਜੇ ਆਪਣੀ ਗੱਡੀ ਲੱਗਣ ਦੀ ਗਲਤੀ ਆਪਣੀ ਆ, ਉਹ ਵੀ ਆਪਣਾ ਹੀ ਆ। ਜ਼ਿਆਦਾਤਰ ਕੋਈ ਨਾ ਲਵੇ, ਉਹ ਅਗਲੇ ਦੀ ਉਹ ਹੈ ਸਿਰਦਰਦੀ ਆ, ਪਰ ਜ਼ਿਆਦਾਤਰ ਲੋਕ ਡਰਾਈਵਰ ਆਪ ਹੀ ਭਰਦੇ ਨੇ, ਕਿਉਂਕਿ ਗਲਤੀ ਆਪਣੀ ਆ ਤਾਂ ਆਪਾਂ ਨੇ ਭਰਨਾ ਪੈਣਾ। ਆਪਾਂ ਨੇ ਆਣਾ ਅਬਦੁੱਲਾ ਰੋਡ ਤੇ। ਆ ਦੇਖੋ, ਆਪਦੇ ਰੋਡ ਤੇ ਆਪਾਂ ਚਲੇ ਜਾਣਾ ਹੁਣ। ਆ ਬੱਸ ਆਉਂਦੀ ਆ, ਦੇਖੋ ਇੱਧਰ, ਡਬਲ ਡਬਲ ਬੱਸ ਆ, ਡਬਲ। ਗਲਤੀ ਵਾਲੇ ਨੂੰ ਇੱਥੇ ਕੋਈ ਮਾਫੀ ਨਹੀਂ ਹੈਗੀ ਵੀਰੇ। ਗਲਤੀ ਨਹੀਂ ਕਰੋਗੇ ਤਾਂ ਬਚੇ ਰਹੋਗੇ। ਸਾਊਦੀ ਦਾ ਰੂਲ ਹੈ, ਜਿਹੜਾ ਗਲਤੀ ਕਰੂ ਉਹੀ ਭਰੂ, ਠੀਕ ਹੈ ਨਾ? ਜੇ ਗਲਤੀ ਨਹੀਂ ਕਰੋਗੇ ਤੁਸੀਂ, ਸੇਫਟੀ ਆਪਣੀ ਵਧੀਆ ਹੈਗੀ। ਕੋਈ ਜਲਦੀ ਨਹੀਂ, ਕੋਈ ਕਾਹਲੀ ਨਹੀਂ, ਕੋਈ ਇਹਨਾਂ ਨੂੰ ਉਹ ਨਹੀਂ ਹੈਗਾ ਵੀ ਤੂੰ ਜਲਦੀ ਕਰ ਜਾਂ ਕਾਹਲੀ ਕਰਨਾ, ਕੋਈ ਪ੍ਰੋਬਲਮ ਨਹੀਂ, ਆਪਣੀ ਸਿਰਦਰਦੀ ਹੈ, ਠੀਕ ਹੈ ਨਾ? ਆਹ ਦੇਖੋ ਬਹਿਰੀਨ ਦਾ ਨੰਬਰ ਗੱਡੀ ਦਾ, ਬਹਿਰੀਨ ਨੰਬਰ ਗੱਡੀ ਵੀ ਫਿਰਦੀ ਆ ਉਰੇ। ਮਾਸ਼ਾਅੱਲਾ। ਕੁਵੈਤ, ਬਹਿਰੀਨ, ਸਾਊਦੀਆ, ਰਿਆਦ, ਸਾਰੇ ਤੇ ਬਾਈ ਰੋਡ ਹੀ ਫਿਰਦੇ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਆਪਾਂ ਜਾਣਾ ਸੱਜੇ ਹੱਥ। ਹੁਣ ਹੈਗਾ ਸਕੂਲ ਦਾ ਟਾਈਮ, ਸਕੂਲ ਦੀ ਛੁੱਟੀ ਛੱਟੀ ਦਾ ਟਾਈਮ ਹੋਇਆ ਪਿਆ, ਇਹਦੇ ਕਰਕੇ ਹੁਣ ਰਸ਼ ਬਹੁਤ ਹੋਇਆ ਰੋਡ ਤੇ। ਇਸ ਟਾਈਮ ਛੁੱਟੀ ਦਾ ਟਾਈਮ ਆ ਨਾ, ਹੁਣ ਡਿਊਟੀ ਡਾਟੀ ਦਾ ਟਾਈਮ ਆ ਸਾਰਿਆਂ ਦਾ, ਛੁੱਟੀ ਆ ਹੋਣੀ ਆ। ਦੋ ਢਾਈ ਤਿੰਨ ਵਜੇ ਤੋਂ ਬਾਅਦ ਛੁੱਟੀ ਵਾਲੇ ਆਪ ਦਫ਼ਤਰ ਦੁਫ਼ਤਰ ਸਾਰੇ ਖਾਲੀ ਹੋਣ ਲੱਗ ਜਾਂਦੇ। ਇਸ ਟਾਈਮ ਫਿਰ ਰੋਡਾਂ ਤੇ ਪੂਰਾ ਜਾਮ ਹੁੰਦਾ ਇਸ ਟਾਈਮ ਪੂਰਾ।